ਦਖਲਅੰਦਾਜ਼ੀ ਹੈ ਹੀ ਨਹੀਂ ਗੀ ਉਹਦੀ ਸਾਡੇ ਪ੍ਰਾਹੁਣੇ ਵੱਡੇ ਦੀ। ਇਹ ਕਿਤੇ ਜਾਣ ਕੇ ਖਰਾਬ ਕਰਦਾ ਇਹ ਇਹਨਾਂ ਨੂੰ, ਗੰਦਾ ਬੰਦਾ ਇਹ, ਹੈ ਨਹੀਂ ਕਿਸੇ ਸਗਾ। ਕੁੜੀ ਨੂੰ ਮਾਰਦਾ ਕੁੱਟਦਾ, ਨਿੱਤ ਪੰਚਾਇਤਾਂ ਕੱਟ ਕਰਨੀਆਂ ਕਿਹੜਾ ਸੌਖੀਆਂ ਹੈਗੀਆਂ। ਨਿੱਤ ਲੜਾਈ ਝਗੜਾ, ਨਿੱਤ ਆਂਢੀ ਗੁਆਂਢੀ ਆਂਹਦੇ ਮਾਰ ਦੂਗਾ ਅਤੇ ਤਾਂ ਅਸੀਂ ਖਹਿੜਾ ਛੁਡਾਇਆ ਇਹ ਤੋਂ। ਉਹ ਵੀ ਨੌ ਸਾਲ ਚੱਲਿਆ ਕੇਸ ਸਾਡਾ, ਨੌ ਸਾਲ ਧੱਕੇ ਖਾਧੇ ਆ। ਕੇਸ ਉਹ ਕੀਤਾ ਸੀ ਜਾਂ ਜਦੋਂ ਅਸੀਂ ਤਲਾਕ ਲਿਆ ਉਦੋਂ ਬੋਲਿਆ, ਹੁਣ ਚੇਤਾ ਆ ਗਿਆ ਇਹਨੂੰ ਇੰਨੇ ਚਿਰ 'ਚ। ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਪ੍ਰਾਹੁਣੇ ਸਾਡੇ ਨੂੰ।
ਗੱਲ ਨੂੰ ਲੈ ਕੇ ਨਾ ਹੁਣ ਨੌਂ ਸਾਲ ਬਾਅਦ ਜਿਹੜੇ ਆਰੋਪ ਲਗਾ ਰਹੇ।
ਨਾ ਨਾ, ਉਹਦੇ ਨਾਲ ਕੋਈ ਗੱਲਬਾਤ ਹੀ ਨਹੀਂ। ਹੁਣ ਪਤਾ ਨਹੀਂ ਕਿੱਥੋਂ ਇਹਨੇ ਕੀ ਇਹਨੂੰ ਲਾਲਚ ਕਿਸੇ ਨੇ ਦਿੱਤਾ, ਕੀ ਕੀਤਾ ਕੀ ਨਹੀਂ ਕੀਤਾ, ਉਹਦੇ ਕਰਕੇ ਸਾਨੂੰ ਧਮਕਾਉਂਦਾ ਸਾਨੂੰ।
ਪਿਛਲੇ ਕੁਝ ਦਿਨਾਂ ਤੋਂ ਇੱਕ ਮਸਲਾ ਜਿਹੜਾ ਹੈਗਾ ਚਰਚਾ ਦਾ ਵਿਸ਼ਾ ਬਣਾਇਆ ਹੋਇਆ, ਜਿਸ ਵਿੱਚ ਕਿ ਅ, ਇੱਕ ਗੁਰਪ੍ਰੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਅ, ਜਥੇਦਾਰ Giani Harpreet Singh ਦੇ ਉੱਤੇ ਕਈ ਤਰੀਕੇ ਦੇ ਆਰੋਪ ਜਿਹੜੇ ਨੇ ਉਹ ਲਗਾਏ ਜਾਂਦੇ ਨੇ। ਤਾਂ ਇਸ ਵਕਤ ਉਹਨਾਂ ਦਾ ਜੋ ਸਹੁਰਾ ਪਰਿਵਾਰ ਹੈ ਪਹਿਲੀ ਵਾਰ ਸਾਡੇ ਨਾਲ ਮੌਜੂਦ ਹੈ, ਪਹਿਲੀ ਵਾਰ ਕੈਮਰੇ ਸਾਹਮਣੇ ਆ ਰਿਹਾ ਹੈ ਅਤੇ ਪੂਰੀ ਵਜ੍ਹਾ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਮੈਟਰ ਸੀਗਾ, ਕਿਸ ਗੱਲ ਨੂੰ ਲੈ ਕੇ ਇਹ ਪੂਰੀ ਗੱਲਬਾਤ ਜਿਹੜੀ ਹੋਈ ਹੈ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅ, ਮਾਤਾ ਜੀ, ਕਿ- ਕਿਸ ਗੱਲ ਨੂੰ ਲੈ ਕੇ ਇਹ ਆਰੋਪ ਲਗਾਏ ਗਏ ਨੇ ਸਾਰੇ ਜਿਹੜੇ ਲੱਗ ਰਹੇ ਨੇ?
ਰੋਪ ਦਾ ਉਹਦਾ ਤਾਂ ਵਿੱਚ ਦਖਲਅੰਦਾਜ਼ੀ ਹੈ ਹੀ ਨਹੀਂ ਗੀ ਉਹਦੀ ਸਾਡੇ ਪ੍ਰਾਹੁਣੇ ਵੱਡੇ ਦੀ। ਇਹ ਕਿਤੇ ਜਾਣ ਕੇ ਖਰਾਬ ਕਰਦਾ ਇਹ ਇਹਨਾਂ ਨੂੰ, ਜਾਣ ਕੇ ਬਦਨਾਮ ਕਰਦਾ। ਇਹ ਬੰਦਾ ਹੋਛਾ ਬੰਦਾ, ਇਹ ਰੋ ਰੋ ਕੇ ਜਿਹੜਾ ਦੱਸਦਾ, ਇਹ ਆਪ ਹੀ ਇਹ ਗੰਦਾ ਬੰਦਾ, ਇਹ ਹੈ ਨਹੀਂ ਕਿਸੇ ਸਗਾ। ਤਲਾਕ ਇਸੇ ਕਰਕੇ ਲਿਆ, ਕੁੜੀ ਨੂੰ ਮਾਰਦਾ ਕੁੱਟਦਾ, ਨਿੱਤ ਪੰਚਾਇਤਾਂ ਕੱਟ ਕਰਨੀਆਂ ਕਿਹੜਾ ਸੌਖੀਆਂ ਹੈਗੀਆਂ। ਨਿੱਤ ਲੜਾਈ ਝਗੜਾ, ਨਿੱਤ ਆਂਢੀ ਗੁਆਂਢੀ ਆਂਹਦੇ ਮਾਰ ਦੂਗਾ ਅਤੇ ਤਾਂ ਅਸੀਂ ਖਹਿੜਾ ਛੁਡਾਇਆ ਇਹ ਤੋਂ। ਉਹ ਵੀ ਨੌ ਸਾਲ ਚੱਲਿਆ ਕੇਸ ਸਾਡਾ, ਨੌ ਸਾਲ ਧੱਕੇ ਖਾਧੇ ਆ। ਬਹੁਤ ਗੰਦਾ ਬੰਦਾ ਇਹ, ਚਾਲਬਾਜ਼ ਬੰਦਾ।
ਅ, ਹੁਣ ਤਲਾਕ ਹੋਇਆ ਹੋਇਆ, ਡਿਵੋਰਸ ਕਿਸ ਗੱਲ ਨੂੰ ਲੈ ਕੇ ਹੋਇਆ ਸੀਗਾ ਉਦੋਂ?
ਡਿਵੋਰਸ ਤਾਂ ਨੌ ਸਾਲ ਹੋ ਗਏ ਜੀ। ਡਿਵੋਰਸ ਇਸੇ ਕਰਕੇ ਹੋਇਆ ਵੀ ਉਹ ਕਹਿੰਦਾ ਵੀ ਮੈਂ ਰੱਖਣੀ ਨਹੀਂ ਗੀ। ਅਸੀਂ ਆਖਿਆ ਹੋਰ ਗੁਆਂਢ ਗੁਆਂਢ ਕਹੇ ਵੀ ਤਾਂ ਤਲਾਕ ਲਓ ਤੁਸੀਂ, ਇਹ ਮਾਰ ਮੂਰ ਨਾ ਦੇਵੇ। ਕਿੰਨੇ ਵਾਰੀ ਭੇਜ ਚੁੱਕੇ ਹਾਂ ਅਸੀਂ। ਉਹ ਬੰਦਾ ਸੂਤ ਹੀ ਨਹੀਂ ਆਉਂਦਾ, ਕਿਸੇ ਗੱਲ 'ਚ ਹੀ ਨਹੀਂ ਆਉਂਦਾ ਗਾ, ਬਿੰਦ 'ਚ ਬਦਲਦਾ। ਉਹ ਬੰਦਾ ਪਖੰਡੀ ਆ ਸਾਰਾ। ਨਾ ਇਹ ਸਾਡੇ ਪ- ਪ੍ਰਾਹੁਣੇ ਨੂੰ ਬਦਨਾਮ ਕਰਦਾ ਇਹ। ਉਹਦਾ ਦੇ ਵਿੱਚ ਦਖਲਅੰਦਾਜ਼ੀ ਵਿਆਹ 'ਚ ਵੀ ਹੈ ਨਹੀਂ ਦਖਲਅੰਦਾਜ਼ੀ, ਕੋਈ ਲੈਣ ਦੇ ਦੇਣ ਨਹੀਂ ਜੀ, ਵਿਆਹ ਕਰਨ ਵਿੱਚ ਵੀ ਹੈ ਨਹੀਂ ਸੀ ਕੋਈ। ਹੁਣ ਅਸੀਂ ਕੀਤਾ, ਘਰੇ ਥੋੜ੍ਹਾ ਕੁੜੀਆਂ ਭਾਈਆਂ ਜਾਣਗੀਆਂ, ਕਰਨਾ ਹੀ ਪੈਂਦਾ। ਮਾਂ ਪਿਓ ਕਿੰਨਾ ਕੁ ਚਿਰ ਰੱਖ ਲੂ ਕੁੜੀਆਂ ਨੂੰ, ਇਹ ਕਰਨਾ ਹੀ ਪੈਂਦਾ। ਇਹ ਸਾਨੂੰ ਬਦਨਾਮ ਕਰਦਾ ਇਹ। ਐ- ਉਹਨਾਂ 'ਚ ਉਦੋਂ ਤਾਂ ਬੋਲਿਆ ਨਹੀਂ ਇਹ, ਜਦੋਂ ਕੇਸ ਹੋ ਕੀਤਾ ਸੀ ਜਾਂ ਜਦੋਂ ਅਸੀਂ ਤਲਾਕ ਲਿਆ ਉਦੋਂ ਬੋਲਿਆ, ਹੁਣ ਚੇਤਾ ਆ ਗਿਆ ਇਹਨੂੰ ਇੰਨੇ ਚਿਰ 'ਚ। ਇਹ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਪ੍ਰਾਹੁਣੇ ਸਾਡੇ ਨੂੰ। ਹੋਰ
ਕੋਈ ਗਿਆਨੀ ਜੀ ਨਾਲ ਵੀ ਕੋਈ ਉਹਨਾਂ ਦੀ ਆਪਸੀ ਸੀਗੀ ਜਿਸ ਗੱਲ ਨੂੰ ਲੈ ਕੇ ਨਾ ਹੁਣ ਨੌਂ ਸਾਲ ਬਾਅਦ ਜਿਹੜੇ ਆਰੋਪ ਲਗਾ ਰਹੇ?
ਨਾ ਨਾ, ਕੋਈ ਆਪਸੀ ਕੋਈ ਹੈ ਨਾ ਨਾ, ਉਹਦੇ ਨਾਲ ਕੋਈ ਗੱਲਬਾਤ ਹੀ ਨਹੀਂ। ਹੁਣ ਪਤਾ ਨਹੀਂ ਕਿੱਥੋਂ ਇਹਨੇ ਕੀ ਇਹਨੂੰ ਲਾਲਚ ਕਿਸੇ ਨੇ ਦਿੱਤਾ, ਕੀ ਕੀਤਾ ਕੀ ਨਹੀਂ ਕੀਤਾ, ਉਹਦੇ ਕਰਕੇ ਸਾਨੂੰ ਧਮਕਾਉਂਦਾ ਸਾਨੂੰ। ਉਹਦੇ ਨਾਲ ਵਿਚਾਰੇ ਨਾਲ ਲੇਖਾ ਦੋਖਾ ਹੀ ਹੈ ਨਾ, ਕਿਤੇ ਵਿਆਹ ਵਿਆਹ 'ਚ ਵੀ ਨਹੀਂ ਆਇਆ ਉਹ ਤਾਂ। ਅਸੀਂ ਉਹ ਕਹਿੰਦਾ ਭਾਈ ਤੁਸੀਂ ਆਪਦਾ ਵੇਖੋ, ਅਸੀਂ ਹੁਣ ਆਪਦਾ ਕੁੜੀ ਨੂੰ ਥੋੜ੍ਹਾ ਘਰੇ ਬਾਈ ਰੱਖਾਂਗੇ, ਕਰਨਾ ਹੀ ਪੈਂਦਾ ਬੱਚਿਆਂ ਦਾ ਫਿਰ। ਇੱਕ ਬਦਨਾਮ ਕਰਦਾ, ਦੋ ਘਰ ਖਰਾਬ ਕਰਦਾ ਹੈ ਸਾਡੇ।
ਉਹ ਵੀ ਬਿਨਾਂ ਮਤਲਬ ਤੋਂ, ਕੋਈ ਲੇਖਾ ਨਹੀਂ ਦੇਖਾ। ਜਦੋਂ ਤਲਾਕ ਹੋਇਆ ਉਦੋਂ ਰੌਲਾ ਪਾਉਂਦਾ, ਉਦੋਂ ਕਹਿੰਦਾ ਕੁਛ ਵੀ ਭਾਈ ਮੈਂ ਨਹੀਂ ਤਲਾਕ ਲੈਣਾ। ਤੇ ਹੁਣ ਹੁਣੇ ਚੇਤਾ ਆ ਗਿਆ ਇੰਨੇ ਚਿਰ ਪਿੱਛੋਂ, ਨੌ ਸਾਲਾਂ ਪਿੱਛੋਂ। ਇਹ ਗੰਦਾ ਬੰਦਾ ਹੈਗਾ, ਮੀਟ ਸ਼ਰਾਬਾਂ ਘਰੇ ਧਰਦਾ, ਕਿਰਪਾਨਾਂ ਟੰਗ ਦਿੰਦਾ ਅਤੇ ਸ਼ਰਾਬਾਂ ਪੀ ਕੇ ਕੁੜੀ ਨੂੰ ਮਾਰਦਾ ਕੁੱਟਦਾ ਹੈ। ਇਹ ਬੰਦੇ ਵਾਲੇ ਕੰਮ ਆ? ਅੰਮ੍ਰਿਤ ਨੂੰ ਲੀਕ ਲਾਈ ਜਾਂਦਾ ਆਪਦੇ ਨੂੰ, ਗੰਦਾ ਬੰਦਾ ਇਹ। ਕੁੜੀ ਨੂੰ ਕਹਿੰਦਾ ਧਰ ਤੂੰ ਮੀਟ, ਜਦੋਂ ਅਸੀਂ ਭਾਈ ਮੀਟ ਕੋਈ ਖਾਂਦੇ ਪੀਂਦੇ ਨਹੀਂ ਸਾਡੇ, ਅਸੀਂ ਕਿਉਂ ਹੱਥ ਲਾਵਾਂਗੇ? ਫੇਰ ਵੀ ਧਰ ਕੇ ਦਿੰਦੀ, ਫੇਰ ਵੀ ਭਾਂਡੇ ਮਾਰਦਾ ਚਲਾ ਚਲਾ ਕੇ ਮੀਟ, ਗੰਦ ਪਾਉਂਦਾ ਸੀ ਘਰੇ। ਤਾਂ ਕਰਕੇ ਦੁਖੀ ਹੋ ਕੇ ਤਲਾਕ ਲਿਆ। ਸਾਡਾ ਕਿਹੜਾ ਜੀਅ ਕਰਦਾ ਸੀ ਵੀ ਤਲਾਕ ਲੈ ਲਈਏ, ਕਿਹੜਾ ਦੂਜੀ ਥਾਂ ਕੁੜੀ ਕਿਹੜਾ ਵਿਆਹੂਗਾ? ਦੁਖੀ ਹੋ ਕੇ ਹੀ ਕਰਨਾ ਪੈਂਦਾ ਸਾਰਾ ਕੁਛ। ਇਹਦੀ ਕੋਈ ਗੱਲ ਨਾ ਮੰਨੀ ਜਾਵੇ, ਗੰਦਾ ਬੰਦਾ ਹੈਗਾ, ਬਦਨਾਮ ਹੈ, ਉਹ ਐਵੇਂ ਕਰਦਾ ਸਾਡੇ ਵੱਡੇ ਪ੍ਰਾਹੁਣੇ ਨੂੰ। ਇਹ ਕੁੱਤਾ ਬੰਦਾ ਹੈਗਾ, ਇਹ ਰੋ ਰੋ ਕੇ ਦਿਖਾਉਂਦਾ ਜਿਹੜਾ, ਇਹ ਡਰਾਮੇ ਕਰਦਾ। ਇਹ ਸਹੀ ਨਹੀਂ ਬੰਦਾ, ਗਲਤ ਬੰਦਾ। ਹੁਣ ਇਹਦੀ ਸਪੋਰਟ ਹੈਗੀ ਕੋਈ ਕੋਈ ਮਗਰ ਹੈਗੀ ਹੈ, ਤਾਂ ਕਰਕੇ ਇਹ ਇਹ ਕਰੀ ਜਾਂਦਾ ਇਹੋ ਜਿਹਾ ਕੰਮ।
ਕੀ ਲੱਗਦਾ ਹੈ, ਇੰਨੇ ਸਾਲ ਨਹੀਂ ਬੋਲਿਆ ਬੰਦਾ, ਨੌ ਸਾਲ ਹੋ ਗਏ ਕਹਿੰਦੇ, ਤੁਸੀਂ ਦੱਸ ਰਹੇ ਹੋ ਕਿ ਤਲਾਕ ਹੋਏ ਨੂੰ, ਤੇ ਨੌ ਸਾਲਾਂ ਤੋਂ ਬਾਅਦ ਸਾਰਾ ਕੁਛ ਇਹ ਗੱਲਬਾਤ ਹੋ ਰਹੀ ਹੈ।
ਹਾਂਜੀ ਤੇ ਹੁਣ ਹਾਂਜੀ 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 ਆਹ ਹੁਣ ਹੀ ਹੋ ਗਈ ਹੈ ਥੋੜ੍ਹੇ ਚਿਰ 'ਚ ਹੀ, ਆਹ ਦਸ ਪੰਦਰਾਂ ਚਿਰ ਗੱਲ ਆਈ ਚੱਲੀ ਜਾਂਦੀ ਹੈ ਬਸ। ਆਹ ਥੋੜ੍ਹੇ ਦਿਨ, ਚਾਰ ਪੰਜ ਦਿਨ ਆਹ ਗੱਲ ਚੱਲ ਪਈ ਹੈ ਵੀ ਇਹ ਬਦਨਾਮ ਕਰਦਾ ਇਹ ਵੀ ਕਿਵੇਂ ਨਾ ਕਿਵੇਂ ਮੈਨੂੰ ਹੁਣ ਮੌਕਾ ਮਿਲਿਆ। ਜਾਂ ਉਦੋਂ ਦਾ ਆ ਕੇ ਰੌਲਾ ਪਾਉਂਦਾ ਵੀ ਭਾਈ ਆਹ ਗੱਲ ਮੈਂ ਤਲਾਕ ਨਹੀਂ ਲੈਣਾ ਗਾ, ਉਦੋਂ ਕੀ ਕਰਦਾ ਸੀਗਾ ਇਹ ਕੰਜਰ ਕੋਈ? ਇਹ ਗੰਦਾ ਬੰਦਾ ਹੈ, ਇਹਦੀ ਕੋਈ ਗੱਲ ਨਾ ਸੁਣੀ ਜਾਵੇ। ਇਹ ਚਾਲਬਾਜ਼ ਬੰਦਾ ਹੈ, ਇਹਦੇ ਮਗਰ ਕਿਸੇ ਦੀ ਸਪੋਰਟ ਹੈਗੀ ਹੈ ਤਾਂ ਬੋਲਦਾ ਹੈ, ਉਹ ਨਹੀਂ ਬੋਲਦਾ ਇਹ।
ਇੰਨੇ ਸਾਲਾਂ ਦੇ ਬਾਅਦ ਕਦੇ ਨਹੀਂ ਕੋਈ ਗੱਲਬਾਤ ਹੋਈ?
ਨਾ, ਕੋਈ ਗੱਲਬਾਤ ਨਹੀਂ ਹੋਈ ਸਾਡੀ, ਆਉਣੀ ਨਹੀਂ ਜਾਣੀ, ਸਾਡੇ ਮੱਥੇ ਨਹੀਂ ਲੱਗਿਆ ਕਦੇ, ਕੋਈ ਇਹੋ ਜਿਹੀ ਗੱਲ ਨਹੀਂ ਸੁਣੀ। ਆ ਹੁਣੀ ਇਹਨੂੰ ਪਤਾ ਨਹੀਂ ਕੀ ਕੀ ਹੋ ਗਿਆ ਇਹਨੂੰ। ਹੈਂ ਕੇਸ ਕਰਦਾ ਉਦੋਂ ਉਦੋਂ ਕਰਦਾ ਕੁਛ ਕਰਦਾ ਉਦੋਂ ਵੀ ਭਾਈ ਮੈਨੂੰ ਆਹ ਕਰਤਾ। ਜਦੋਂ ਉਹਦਾ ਵਿੱਚ ਕੋਈ ਕੰਮ ਹੀ ਨਹੀਂ ਗਾ, ਕੋਈ ਲੈਣਾ ਨਹੀਂ ਦੇਣਾ, ਉਹ ਇਸ ਕੰਮ 'ਚ ਆਉਂਦਾ ਨਹੀਂ ਗਾ, ਹੈਂ ਉਹਨੂੰ ਕਿਉਂ ਬਦਨਾਮ ਕਰਦਾ ਇਹ? ਇਹ ਕਿੱਥੇ ਸੁੱਖ ਪਾਊਗਾ ਜਿਹੜਾ ਬਦਨਾਮ ਕਰਦਾ ਇਹ, ਝੂਠੀਆਂ ਤੂੰ ਤਾਂ ਲਾਉਂਦਾ ਇਹ। ਗੰਦਾ ਬੰਦਾ, ਘਟੀਆ ਇਨਸਾਨ ਆ ਇਹ। ਸ਼ਰਾਬ ਪੀ ਕੇ ਤਾਂ ਦਿਨ ਰਾਤ ਤੜਕੇ ਤੋਂ ਲੱਗ ਜਾਂਦਾ ਮਰਨਾ, ਕੋਈ ਕੰਮ ਨਹੀਂ ਕਰਦਾ, ਧੰਦੇ ਨਹੀਂ ਕਰਦਾ, ਭੁੱਖੀ ਕੁੜੀ ਨੂੰ ਮਾਰਦਾ ਸੀਗਾ। ਇੰਨਾ ਗਲੀ 'ਚ ਤਾਂ ਬਦਨਾਮ ਆ ਇਹ ਬੰਦਾ, ਅਤੇ ਹੁਣ ਸਾਡੇ ਪ੍ਰਾਹੁਣੇ ਨੂੰ ਬਦਨਾਮ ਕਰਦਾ ਇਹ ਗੰਦਾ ਬੰਦਾ। ਕੁੜੀ ਦੇ ਲਾਸਾਂ ਪਾਤੀਆਂ ਕੁੱਟ-ਕੁੱਟ ਕੇ, ਕੁੜੀ ਹੋਣ ਵਾਲੀ ਸੀਗੀ ਅਤੇ ਮਸਾਂ ਘਰੇ ਲੈ ਕੇ ਆਏ ਅਸੀਂ ਡਾਕਟਰ ਤੋਂ ਦਵਾਈ ਦਵਾ ਕੇ ਘਰੇ। ਹੈਂ ਅਸੀਂ ਆਖਿਆ ਚੱਲ ਫੇਰ ਟਿਕ ਜੂ, ਫੇਰ ਫੇਰ ਭੇਜਤੀ ਮਹੀਨੇ ਪਿੱਛੋਂ, ਫੇਰ ਫੇਰ ਉਹੀ ਹਾਲ। ਹਾਰ ਕੇ ਫਿਰ ਅਸੀਂ ਆਖਿਆ ਹੁਣ ਤਾਂ ਹੱਲ ਹੋ ਨਹੀਂ ਸਕਦਾ, ਤਲਾਕ ਤਾਂ ਲੈਣਾ ਹੀ ਪੈਣਾ ਫਿਰ। ਨਹੀਂ, ਨੌ ਸਾਲ ਫੇਰ ਸਾਡੀ ਭਕਾਈ ਕਰਾਈ, ਨੌ ਸਾਲ ਕੇਸ ਚੱਲਿਆ ਸਾਡਾ। ਨੌ ਸਾਲ ਤੋਂ ਮਗਰੋਂ ਫੇਰ ਅਸੀਂ ਮਿੰਨਤਾਂ ਕਰ ਕਰੂ ਕੇ ਭਾਈ ਸਾਡਾ ਖਹਿੜਾ ਛਡਾਓ।
ਫਿਰ ਸਾਡਾ ਤਲਾਕ ਹੋਇਆ। ਅਤੇ ਹੁਣ ਵੀ ਨਹੀਂ ਛੱਡਦਾ ਇਹ ਸਾਨੂੰ, ਹੈਂ। ਹੁਣ ਵੀ ਹੁਣ ਉਹਦੇ ਧੂਮਤਾਂ ਲਾਈ ਜਾਂਦਾ ਝੂਠੀਆਂ। ਇਹਦੇ ਬਾਰੇ ਕਾਹਦੀ ਤੂਮਤਾਂ ਲਾਉਂਦਾ ਉਹ? ਵਿੱਚ ਕੋਈ ਆਉਣ 'ਚ ਕੋਈ ਜਾਣ 'ਚ ਨਾ ਕੋਈ ਉਹਦਾ ਕੋਈ ਲੈਣਾ ਨਾ ਦੇਣਾ, ਕੋਈ ਸੰਬੰਧ ਹੀ ਨਹੀਂ, ਕੋਈ ਰਿਸ਼ਤੇਦਾਰੀ ਨਹੀਂ, ਨਾ ਕੋਈ ਨੂੰ ਕੋਈ ਰਿਸ਼ਤਾ ਕਰਾਇਆ ਇਹਦਾ। ਰਿਸ਼ਤਾ ਵੀ ਸਾਡੇ ਰਿਸ਼ਤੇਦਾਰਾਂ ਨੇ ਕਰਾਇਆ, ਉਹਦਾ ਕੋਈ ਲੇਖਾ ਦੋਕਾ ਦੇ ਵਿੱਚ ਨਹੀਂ ਗਾ। ਉਹਨੂੰ ਐਵੇਂ ਬਦਨਾਮ ਕਰੀ ਜਾਂਦਾ। ਇਹ ਚੰਗਾ ਕੰਮ ਨਹੀਂ ਇਹਦੇ ਵਾਸਤੇ। ਚੱਲ ਤੂੰ ਦੱਸ ਹੁਣ।
ਤਾਂ ਬਿਲਕੁਲ ਇਸ ਵਕਤ ਜਿਨ੍ਹਾਂ ਨੂੰ ਲੈ ਕੇ ਤਮਾਮ ਇਹ ਆਰੋਪ ਲੱਗ ਰਹੇ ਸੀਗੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅ, ਕੀ ਲੱਗਦਾ ਹੈ ਹੁਣ ਕਿਉਂ ਇਸ ਤੁਹਾਡਾ ਅਕਸ ਖਰਾਬ ਕੀਤਾ ਜਾ ਰਿਹਾ ਹੈ ਗਿਆਨੀ ਜੀ ਨਾਲ ਜੋੜ ਕੇ?
ਉਹ ਇਹਨੂੰ ਕੋਈ ਸਿਆਸਤ ਹੋਊਗੀ ਇਹਨਾਂ ਦੀ ਰਲੀ ਹੋਈ, ਕਿਸੇ ਨਾਲ ਕਿ- ਰਲਿਆ ਹੋਊ ਕਿਸੇ ਸਿਆਸਤ ਬੰਦੇ ਨਾਲ। ਪਹਿਲਾਂ ਤਾਂ ਇਹੋ ਜਿਹਾ ਕੁਛ ਹੈ ਨਹੀਂ ਸੀ। ਮੈਂ ਨੌ ਸਾਲ ਪਹਿਲਾਂ ਇਹ ਮੁੱਦਾ ਉਠਾਉਂਦਾ ਅਦਾਲਤ ਵਿੱਚ ਵੀ ਮੈਂ ਇਹ ਮੇਰੀ ਜਨਾਨੀ ਆਏ ਆਏ ਆ, ਉੱਥੇ ਤਾਂ ਮੁੱਦਾ ਉੱਠਿਆ ਨਾ, ਉੱਥੇ ਉ- ਉਠਾਉਂਦਾ, ਉੱਥੇ ਸਾਨੂੰ ਪਤਾ ਲੱਗਦਾ ਵੀ ਆਏ ਗੱਲ ਉਠਾਉਂਦਾ। ਹੁਣ ਨੌ ਸਾਲ ਬਾਅਦ, ਤਲਾਕ ਬਾਅਦ ਨੌ ਸਾਲ ਹੋ ਗਏ ਤੇ ਹੁਣ ਇਹਨੂੰ ਯਾਦ ਆਈ ਇਹ ਗੱਲ, ਮੈਂ ਆਹ ਗੱਲ ਅੱਜ ਕਹਿਣੀ ਆ। ਅਦਾਲਤ ਵਿੱਚ ਕਹਿੰਦਾ ਉੱਥੇ ਜਾ ਕੇ ਵੀ ਭਾਈ ਮੇਰੀ ਜਨਾਨੀ ਆਏ ਆ, ਉੱਥੇ ਤਾਂ ਇਹ ਕੁਛ ਬੋਲਿਆ ਨਹੀਂ ਤੇ ਅੱਜ ਇਹਨੂੰ ਯਾਦ ਆ ਗਿਆ ਵੀ ਨੌ ਸਾਲਾਂ ਬਾਅਦ ਬੰਦੇ ਨੂੰ ਯਾਦ ਆ ਜਾਂਦੀ ਮੈਂ ਆਹ ਗੱਲ ਐਂ ਕਹਿਣੀ ਆ। ਇਹ ਸਿਆਸਤੀ ਹੈ ਕੋਈ ਇਹਨੂੰ ਸਿਖਾਉਂਦਾ, ਤਾਂ ਕਰਕੇ ਇਹ ਬਕਵਾਸ ਮਾਰੀ ਜਾਂਦਾ।
ਠੀਕ ਹੈ, ਜਦੋਂ ਤੁਹਾਡਾ ਡਿਵੋਰਸ ਹੋਇਆ ਸੀਗਾ ਕਿ ਉਸ ਦੌਰਾਨ ਵੀ ਕੋਈ ਗੱਲਬਾਤ ਹੁੰਦੀ ਸੀ ਇਹੋ ਜਿਹੀ ਕੋਈ?
ਨਹੀਂ ਜੀ, ਅਸੀਂ ਤਾਂ ਕਦੇ ਦੇਖਿਆ ਹੀ ਨਹੀਂ ਇਹਨੂੰ। ਨੌ ਸਾਲ ਹੋ ਗਏ ਅਸੀਂ ਕਦੇ ਦੇਖਿਆ ਨਹੀਂ।
ਤਰੀਕ 'ਤੇ ਵੀ ਨਹੀਂ ਆਉਂਦਾ ਸੀ ਤੜਕੇ ਤੜਕੇ
ਤਰੀਕ ਤੇ ਆਉਂਦਾ ਨਹੀਂ ਸੀ, ਛੇ ਮਹੀਨੇ ਬਾਅਦ ਫੜ ਲਿਆਉਂਦੇ ਸੀ, ਫਿਰ ਇਹ ਦੋ ਤਿੰਨ ਮਹੀਨੇ ਕੇਸ ਕੱਟਦਾ ਸੀ, ਜੇਲ੍ਹਾਂ ਕੱਟ ਕੁੱਟ ਕੇ ਆ ਜਾਂਦਾ ਸੀ, ਫਿਰ ਫਿਰ ਉਹੀ ਹਾਲ।
ਕਿਸੇ ਗੱਲ 'ਚ ਹੀ ਨਹੀਂ ਆਉਂਦਾ ਬੰਦਾ ਇਹ।
ਕੀ ਲੱਗਦਾ ਇੰਨੇ ਸਾਲਾਂ ਦਾ ਜਿਹੜਾ ਗੈਪ ਪਿਆ ਹੋਇਆ ਸੀਗਾ, ਡਿਵੋਰਸ ਹੋਏ ਨੂੰ ਇੰਨੇ ਸਾਲ ਹੋ ਗਏ, ਹੁਣ ਇੱਕਦਮ ਹੁਣ ਕਿਉਂ ਲੱਕੀ, ਤੁਹਾਨੂੰ ਕੀ ਲੱਗਦਾ, ਤੁਸੀਂ ਨਾਲ ਰਹੇ ਹੋ, ਕੀ ਲੱਗਦਾ ਕਿਉਂ ਇਹਨਾਂ ਇਹ ਕੁਝ ਹੋ ਰਿਹਾ ਸਰ?
ਇਹਦਾ ਪਤਾ ਨਹੀਂ ਕੋਈ ਕੀ ਇਹਦੇ ਕੀ ਇਹਦੇ ਦਿਲ 'ਚ ਕੀ ਭਾਲਦਾ ਇਹ, ਹਾਂ, ਕੀ ਚਾਹੁੰਦਾ ਇਹ,
ਕੀ ਪਤਾ ਹੁਣ ਕੀ ਇਹ ਦਿਮਾਗ 'ਚ ਕੀ ਚੱਲਦਾ ਦਿਮਾਗ 'ਚ, ਆਪਾਂ ਨੂੰ ਕੀ ਪਤਾ ਹੁਣ ਇਹ ਕੀ ਚਾਹੁੰਦਾ।
ਇਹਦੇ ਬਾਰੇ ਸਾਨੂੰ ਪਤਾ ਨਹੀਂ ਕੀ ਇਹ ਕੀ ਕਰਨਾ ਚਾਹੁੰਦਾ ਹੈ। ਇਹ ਹਰ ਕੋਈ ਨੂੰ ਬਦਨਾਮ ਕਰਨਾ ਚਾਹੁੰਦਾ, ਹੋਰ ਕੋਈ ਗੱਲ ਨਹੀਂ।
ਹਾਂਜੀ ਜੀ, ਬਸ ਘਰ ਖਰਾਬ ਕਰਨਾ ਚਾਹੁੰਦਾ ਵੀ ਇਹ ਦੁਬਾਰਾ ਵਿਆਹ ਕਾਹਤੋਂ ਉਹ ਕਰਾ ਲਿਆ ਇਹਨੇ। ਜੇ ਇੰਨਾ ਚੰਗਾ ਸੀ ਫਿਰ ਇਹਦਾ ਕਿਉਂ ਨੀ ਕਿਸੇ ਨੇ ਵਿਆਹ ਕਰਾਇਆ? ਨੌ ਸਾਲ ਹੋ ਗਏ ਸਾਡੇ ਡਿਵੋਰਸ ਹੋਏ ਨੂੰ, ਇਹਦਾ ਵਿਆਹ ਕਰਾਉਂਦਾ ਕੋਈ ਵੀ ਚੰਗਾ ਇੰਨਾ ਸੀ ਤਾਂ ਬੰਦਾ ਇਹ ਸਾਰੀ ਮੁਕਤਸਰ ਚ ਪ- ਮੰਨਿਆ ਵਾ ਇਹ ਬੰਦਾ, ਕੋਈ ਇਹਨੂੰ ਆਪਦੇ ਘਰੇ ਨਹੀਂ ਬੋਲਦਾ, ਕਰੈਕਟਰਲੈਸ ਬੰਦਾ ਇਹ, ਇਹਨੂੰ ਕੋਈ ਆਪਦੇ ਘਰੇ ਨਹੀਂ ਵੜਨ ਦਿੰਦਾ ਉੱਥੇ ਮੁਕਤਸਰ ਵਿੱਚ। ਕੋਈ ਧੀਆਂ ਭੈਣਾਂ ਵਾਲੇ ਘਰ ਤਾਂ ਇਹਨੂੰ ਜਮਾਂ ਹੀ ਨਹੀਂ ਵੜਨ ਦਿੰਦੇ ਵੀ ਇੰਨਾ ਗੰਦਾ ਬੰਦਾ ਇਹ, ਲੋਕਾਂ ਦੀ ਧੀਆਂ ਭੈਣਾਂ ਤੱਕ ਲਾ ਜਾ ਜਿਹਦੇ ਘਰ ਜਾ ਵੜਦਾ ਇਹ, ਤੇ ਦੂਜੇ ਦੇ ਆਰੋਪ ਲਾਉਂਦਾ ਇਹ।
ਉਹ ਅੱਛਾ ਬੰਦਾ।
ਕੀ ਲੱਗਦਾ ਗਿਆਨੀ ਦਾ ਜਾਣ ਕੇ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਕਾ?
ਜਾਣ ਕੇ ਕਰ
ਹਾਂਜੀ ਹਾਂਜੀ, ਜਾਣ ਕੇ ਅਕਸ ਖਰਾਬ ਕਰਨ ਦੀ ਕੋਸ਼ਿਸ਼। ਹੁਣ ਨੌ ਸਾਲ ਹੋ ਗਏ ਦੇਖ ਲਓ, ਨੌ ਸਾਲਾਂ ਬਾਅਦ ਯਾਦ ਆਇਆ ਵੀ ਐਂ ਗੱਲ ਆਏ ਸੀ ਜੀ। ਇਹ ਤਾਂ ਮਨ ਘੜ ਘਟੀ ਹੋਈ ਕਹਾਣੀ ਹੈ ਇਹਦੀ।
ਇਹਦੀ ਪੋਸਟ ਵੱਡੀ ਕਰਕੇ ਉਹ ਉਹ ਆਉਂਦਾ ਹੀ।
ਉਹ ਨੀਚਾ ਦਿਖਾਉਣਾ ਚਾਹੁੰਦਾ ਬਸ, ਸ਼ੁਰੂ ਤੋਂ ਹੀ ਉਹਨਾਂ ਤੇ ਲੱਗਦਾ ਇਹ, ਸ਼ੁਰੂ ਤੋਂ ਹੀ ਲੱਗਦਾ।
ਹਾਂ ਹਾਂ।
ਉੱਥੇ ਇਕੱਠੇ ਹੀ ਮੁਕਤਸਰ ਸੀ ਨਾ ਇਹ ਵੀ ਰਹਿੰਦੇ ਤੇ ਅਸੀਂ ਮੁਕਤਸਰ ਸੀ, ਬਸ ਨੀਚ ਪੁਣੇ ਤੇ ਆ ਉਤਰਿਆ ਹੋਇਆ ਬਸ, ਹੋਰ ਨਹੀਂ ਕੋਈ ਗੱਲ ਇਹਦੀ।
ਲੱਗਦਾ ਕੋਈ ਅ, ਰਾਜਨੀਤਿਕ ਤੌਰ ਤੇ ਹੋ ਸਕਦਾ ਹੈ ਜਾਂ ਕੋਈ ਧਾਰਮਿਕ ਤੌਰ ਤੇ ਗਿਆਨੀ ਦਾ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋਵੇ?
ਹਾਂਜੀ ਹਾਂਜੀ, ਨੁਕਸਾਨ ਹੀ ਪਹੁੰਚਾਉਂਦਾ ਉਹਦੀ ਪੋਸਟ ਤੇ, ਵੀ ਉਹਨੂੰ ਪੋਸਟ ਤੇ ਮੈਂ ਰਹਿਣ ਨਹੀਂ ਦੇਣਾ, ਆਹੀ ਨੁਕਸਾਨ ਆ, ਹੋਰ ਤਾਂ ਕੋਈ ਗੱਲ ਨਹੀਂ। ਹਾਂਜੀ।
ਹਾਂਜੀ ਮਾਤਾ ਜੀ, ਕੀ ਕਰ ਰਹੇ ਸੀਗੇ?
ਬਸ ਆਹੀ ਉਹਨੂੰ ਨੁਕਸਾਨ ਪਹੁੰਚਾਉਂਦਾ ਕਿਵੇਂ ਨਾ ਕਿਵੇਂ, ਉਹਨੂੰ ਐਂ ਨੁਕਸਾਨ ਪਹੁੰਚਾਉਣ ਵੀ ਇਹਦੀ ਬੇਇੱਜ਼ਤੀ ਹੋਵੇ। ਐਡੀ ਵੱਡੀ ਪੋਸਟ 'ਤੇ ਇਹ, ਜਰਿਆ ਨਹੀਂ ਜਾਂਦਾ ਇਹਦੇ ਕੋਲ। ਹਾਂਜੀ।
ਕੀ ਲੱਗਦਾ ਮਾਤਾ ਜੀ, ਕੋਈ ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਕਾਰਵਾਈ ਉਹਦੇ ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ ਹੈ ਉਹ ਬੰਦੇ 'ਤੇ ਜਿਹੜਾ ਇਹੋ ਝੂਠੀਆਂ ਤੁਹਮਤਾਂ ਲਾਉਂਦਾ ਹੈ। ਕਾਰੋਬਾਰ ਤਾਂ ਚੰਗੇ ਕ ਬੰਦਿਆਂ ਨੂੰ ਇਹ ਬਦਨਾਮ ਕਰਦਾ ਫਿਰਦਾ ਹੈ, ਗੰਦਾ ਬੰਦਾ। ਇਹ ਸਖਤ ਤੋਂ ਸਖਤ ਇਹਨੂੰ ਹੋਣੀ ਚਾਹੀਦੀ ਸਜ਼ਾ ਇਹਨੂੰ, ਜਿਹੜਾ ਇਹੋ ਜਿਹੀਆਂ ਤੁਹਮਤਾਂ ਲਾਉਂਦਾ ਹੈ।
ਤਾਂ ਬਿਲਕੁਲ ਇਹ ਸਾਡੇ ਨਾਲ ਅ, Giani Harpreet Singh ਜੀ ਦਾ ਸੁਹਰਾ ਪਰਿਵਾਰ ਮੌਜੂਦ ਸੀਗਾ, ਨਾਲ ਦੀ ਨਾਲ ਉਹ ਮਹਿਲਾ ਮੌਜੂਦ ਸੀਗੀ ਜਿਨ੍ਹਾਂ ਦਾ ਨਾਮ ਲੈ ਕੇ ਜਿਹੜਾ ਹੈਗਾ ਹੈ, ਜਿਹੜੇ ਆਰੋਪ ਨੇ ਜਿਹੜੇ ਉਹ ਲਗਾਏ ਗਏ ਸੀਗੇ। ਤਾਂ ਹਾਲ ਦੀ ਘੜੀ ਗੱਲ ਕੀਤੀ ਜਾਵੇ ਤਾਂ ਅ, ਇਹਨਾਂ ਦਾ ਕਹਿਣਾ ਹੈ ਕਿ ਉਹ ਜਿਹੜਾ ਅਕਸ ਹੈ ਉਸ ਵਿਅਕਤੀ ਦਾ ਉਹ ਸਹੀ ਨਹੀਂ ਹੈ, ਕਰੈਕਟਰ ਸਹੀ ਨਹੀਂ ਹੈ ਅਤੇ ਇਹਨਾਂ ਨੂੰ ਵੀ ਨਹੀਂ ਪਤਾ ਕਿ ਨੌਂ ਸਾਲ ਬਾਅਦ ਆਖਿਰ ਕਿਉਂ ਉਹਨਾਂ ਤੇ ਆਰੋਪ ਲਗਾਏ ਜਾ ਰਹੇ ਨੇ। ਇਹਨਾਂ ਦਾ ਕਹਿਣਾ ਕਿ ਰਾਜਨੀਤਿਕ ਤੌਰ ਤੇ ਅਤੇ ਸਿਆਸੀ ਤੌਰ ਤੇ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਅ, ਜੋ ਜਥੇਦਾਰ ਸਾਹਿਬ ਦਾ ਜਿਹੜਾ ਅਕਸ ਹੈ ਉਸ ਨੂੰ ਢਾਹ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੈਤੋ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।